ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ। ਤੇ ਅੱਜ ਆਪਾਂ ਚੱਲੇ ਆ ਜਿੱਥੇ ਹੜ੍ਹ ਆਏ ਆ, ਪਾਣੀ ਬਹੁਤ ਜ਼ਿਆਦਾ ਆਇਆ ਵਾ ਤੇ ਉੱਥੇ ਖਾਣ ਪੀਣ ਦੀ ਬਹੁਤ ਜ਼ਿਆਦਾ ਤੰਗੀ ਆ, ਜਿੱਦਾਂ ਕਿ ਖਾਣ ਨੂੰ ਨਹੀਂ ਹੈਗਾ ਬੰਦਿਆਂ ਦੇ ਪ੍ਰਸਾਦਾ ਪਾਣੀ ਤੇ ਡੰਗਰਾਂ ਦੇ ਤੂੜੀ ਤਾੜੀ ਪੱਠਾ, ਉਹ ਆਪਾਂ ਲੈ ਕੇ ਚੱਲੇ ਆ ਅੱਜ ਉੱਥੇ ਹੜ੍ਹ, ਜਿੱਥੇ ਹੜ੍ਹ ਆਏ ਆ, ਇੱਧਰ ਡੇਰਾ ਬਾਬਾ ਨਾਨਕ ਵੱਲ। ਤੇ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਕੀਤੀ ਆ ਤੇ ਵੇਖਦੇ ਆ ਉੱਥੇ ਜਾ ਕੇ ਵੀ ਕੀ ਕੀ ਸੰਗਤਾਂ ਨੂੰ ਲੋੜ ਵਾ ਤੇ ਅਗਲੀ ਵਾਰੀ ਜਦੋਂ ਜਾਵਾਂਗੇ ਤੇ ਉਹ ਆਪਾਂ ਲੋੜਾਂ ਪੂਰੀਆਂ ਕਰਾਂਗੇ ਉਹਨਾਂ ਦੀਆਂ। ਟਰਾਲੀ ਲੱਗੀ ਆ, ਤਿੰਨ ਬੰਦੇ ਆ ਗਏ ਆ ਤਕਰੀਬਨ ਸਾਰੇ ਤੇ ਇੱਕ ਅੱਧਾ ਰਹਿ ਗਿਆ ਹੋਣਾ ਬੰਦਾ ਮੇਰੇ ਹਿਸਾਬ ਨਾਲ ਕੋਈ ਆਉਣ ਵਾਲਾ। ਲਓ ਜੀ, ਇੱਥੇ ਆਪਣੀਆਂ ਤਿੰਨੇ ਟਰਾਲੀਆਂ ਇਕੱਠੀਆਂ ਹੋ ਗਈਆਂ ਵਾ ਤੇ ਹੁਣ ਆਪਾਂ ਲੱਗੇ ਆ ਗਾੜੀ ਚਾਲੇ ਪਾਉਣ ਤੇ ਗਾੜੀਓਂ ਲੱਦਦੇ ਆ ਪਾਣੀ। ਇੱਥੇ ਤੋਂ ਪਾਣੀ ਮਿਲਿਆ ਨਹੀਂ, ਪੁੱਛਿਆ ਦੁਕਾਨ ਲਾਗੋਂ ਤੇ ਪਾਣੀ ਨਹੀਂ ਮਿਲਿਆ ਤੇ ਇੱਥੋਂ ਲੱਦ ਲਿਆ ਚੋਖਰ। ਟਰਾਲੀ ਆਪਣੀ ਥੋੜ੍ਹੀ ਗਾਂਹ ਲੈਤੀ ਸੀ, ਤਾਂ ਕਰਕੇ ਆਪਾਂ ਪਾਣੀ ਲੱਦਣਾ ਸੀ ਤੇ ਜਿਹੜੇ ਬੰਦੇ ਤੂੜੀ ਵਾਲੇ ਆ ਉਹ ਆਪਣੇ ਆਉਂਦੇ ਆ ਪਿੱਛੇ, ਇੱਥੋਂ ਲੱਦਣ ਦੇ ਆ ਪਾਣੀ।
ਹਜ਼ਾਰ ਫੜ ਲਿਆ, ਫੇਰ ਕਰ ਲੈਂਦੇ।
ਤੇ ਨਾਨਕ ਲਾਗੇ ਆਪਾਂ ਆ ਗਏ ਆ ਤੇ
ਆ ਮੇਨ ਸੜਕ ਤੇ ਪਾਣੀ ਹੈ ਨਹੀਂ।
ਤੇ ਹੁਣ ਲੱਗੇ ਆ ਗਾੜੀ ਖੜਨ
ਜਿਹੜੇ ਆ ਨਾ ਪਿੰਡ ਕੁਝ ਇੱਧਰ ਨੂੰ ਪੈ ਗਏ ਆ ਪਿੰਡ ਤੇ ਕੁਝ ਇੱਧਰ ਨੂੰ ਪੈ ਗਏ ਆ।
ਆ ਬਾਬੇ ਦੀ ਸੰਗਤ।
ਇਹਨਾਂ ਪਿੰਡਾਂ ਦਾ ਜ਼ਿਆਦਾ ਮਾੜਾ ਹਾਲ ਆ। ਜਿਹੜੇ ਮੇਨ ਸੜਕ ਤੇ ਨੇ ਸਾਰੇ ਲੋਕ ਇੱਧਰ ਤੇ ਗਏ ਨੇ ਤੇ ਆਪਣਾ ਤਮਾਸ਼ਾ ਵੇਖਣ ਡੇ ਨੇ ਸਾਰੇ।
ਹੁਣ ਕਿੱਧਰਲੀ ਸਾਈਡ ਮਤਲਬ ਜ਼ਰੂਰਤਮੰਦ ਜੇ ਮਾੜਾ ਸਾਨੂੰ ਰਾਹ
ਤੁਹਾਨੂੰ ਮੈਂ ਗੱਲ ਦੱਸਾਂ, ਤੁਹਾਨੂੰ ਮੈਂ ਇੱਥੋਂ ਮੈਂ ਇੱਥੋਂ ਪੰਜ ਕਿਲੋ ਪੰਜ ਕਿਲੋਮੀਟਰ ਨਿਕਲ ਕੇ ਆਇਆ ਵਾਂ। ਅੱਜ ਕੋ ਪਾਣੀ ਲੱਥਾ ਤੇ ਮੈਂ ਆਪਣੇ ਬੱਚੇ ਕੱਢੇ ਅੱਜ ਬਾਹਰ। ਭਾਜੀ ਪਿੰਡਾਂ 'ਚ ਜਿਹੜੇ ਨੀਵੇਂ ਥਾਵਾਂ ਦੇ ਪਿੰਡੇ ਉਹਨਾਂ ਦਾ ਮਾੜਾ ਹਾਲ ਆ। ਜੇ ਸੇਵਾ ਕਰਨੀ ਆ ਤੇ ਉਧਰ ਨੂੰ ਪਿੰਡਾਂ ਵੱਲੋਂ ਟਰਾਲੀਆਂ ਲੈ ਕੇ
ਨਹੀਂ, ਮਤਲਬ ਸਾਡੇ ਕਹੇ ਮੁਤਾਬਕ ਕਿਹੜੇ ਪਿੰਡ ਵੱਲ ਨੂੰ ਚੱਲੀਏ?
ਜਿੱਦਾਂ ਮੰਨ ਲਓ ਆ ਮੇਨ ਸੜਕ ਤੇ ਸਿੱਧੇ ਜਾ ਕੇ ਨਾ, ਅੱਗੋਂ ਐਉਂ ਨੂੰ ਚੱਲ ਜਾਓ, ਪੰਜ ਸੱਤ ਪਿੰਡ ਐਉਂ ਨੂੰ ਪੈ ਗਏ, ਦਸ ਪਿੰਡ ਐਉਂ ਨੂੰ ਪੈ ਗਏ ਆ, ਕੁਝ ਐਉਂ ਨੂੰ ਪੈ ਗਏ ਆ ਪਿੰਡ।
ਹਾਂਜੀ।
ਉਹਨਾਂ ਪਿੰਡਾਂ 'ਚ ਟਰੈਕਟਰ ਟਰਾਲੀਆਂ ਜਾਣ ਡਏ ਨੇ, ਸੇਵਾ ਲੁੱਟਣੀਆਂ ਤੇ ਉਹ ਲੁੱਟੋ। ਇੱਥੇ ਨਾ ਤੁਹਾਨੂੰ
ਧਰਮ ਧਰਮਕੋਟ ਵਾਲੀ ਸਾਈਡ ਵੀ ਦੱਸਦੇ ਕੋਈ ਹੈ?
ਧਰਮ ਭਾਜੀ ਧਰਮਕੋਟ ਵਾਲੀ ਸਾਈਡ ਤੁਹਾਨੂੰ ਮੈਂ ਦੱਸ ਦਿੰਦਾ, ਧਰਮਕੋਟ ਵਾਲੀ ਸਾਈਡ ਉਧਰੋਂ ਅੰਮ੍ਰਿਤਸਰ ਵੱਲੋਂ ਬਹੁਤ ਸੰਗਤ ਆਉਣ ਡਈ।
ਅੱਛਾ, ਤੁਸੀਂ ਸਾਨੂੰ ਮਤਲਬ ਇਹ ਦੱਸ ਦਿਓ ਜਿੱਧਰ ਨੂੰ ਨਹੀਂ ਕੋਈ ਗਿਆ ਅਸੀਂ ਇੱਥੇ ਤੇ ਰਹਿਣ ਵਾਲੇ ਹੋ।
ਜਿੱਧਰ ਨੂੰ ਮਾਲ ਨਹੀਂ ਗਾ ਪਾਉਂਦਾ ਯਾਰ, ਤੂੜੀ ਮਾਲ ਕਿਸੇ ਡੰਗਰ ਤੇ ਮੂੰਹ ਨਹੀਂ ਪਵੇ ਕਿਤੇ ਮਾਸਾ।
ਆਹੋ ਭਾਜੀ, ਕੋਠਾ ਪਿੰਡ ਆ, ਦੋ ਹਵੇਲੀਆਂ ਨੇ, ਰੱਤਾ ਅਬਦਾਲ ਆ, ਨਿੱਕੇ ਨਿੱਕੇ ਪਿੰਡ ਆ ਜਿਹੜੇ ਜਿਹੜੇ ਡੁੱਬੇ, ਜਿਨ੍ਹਾਂ ਦੇ ਤੇ ਉੱਥੇ ਨਹੀਂ ਕੁਝ ਵੀ ਹੈਗਾ।
ਕੋਠੇ ਚੱਲਦੇ ਆ, ਕੋਠੇ ਤੋਂ ਗਾਂਹ ਚੱਲਦੇ।
ਪਤਾ ਗੱਲ ਕੀ ਆ, ਆਪਾਂ ਵਾ ਚਲੋ ਅਸੀਂ ਅਸੀਂ ਤੇ ਉਧਰੋਂ ਆਈ ਤੇ ਆਪਣੇ ਸਾਡੇ ਘਰ ਜਿਹੜੇ ਬਚੇ ਅਸੀਂ ਆਪਣੀ ਸੇਫ ਜਗ੍ਹਾ ਤੇ ਆ, ਤੇ ਮੇਰੇ ਬੱਚੇ ਜਿਹੜੇ ਆ ਨਹੀਂ ਨਿਕਲਦੇ ਉਦੋਂ ਦੇ, ਅੱਜ ਮੈਂ ਕੱਢੇ ਹੁਣ ਟਰੈਕਟਰ ਤੋਂ ਖਾਲੀ ਤੇ ਘਲਾਏ ਨੇ ਮੈਂ ਹੁਣੇ। ਪਰ ਉੱਥੇ ਸਥਿਤੀ ਇਹੋ ਜਿਹੀ ਬਣ ਗਈ ਆ ਵੀ ਨਾ ਤੂੜੀ ਬਚੀ ਆ ਤੇ ਨਾ ਹੀ ਕੋਈ ਡੰਗਰ ਬਚਿਆ। ਲੰਘਦੇ ਮੈਂ ਟਰੈਕਟਰ ਕੱਢ ਕੇ ਲਿਆਇਆ ਵਾਂ, ਮਤਲਬ ਟਰੈਕਟਰ ਆਹ ਜਿਹੜਾ ਅਗਲੇ ਟਾਇਰ ਆ ਇੰਨੇ ਇੰਨੇ ਡੁੱਬਦੇ, ਜ਼ਿਆਦਾ ਨਹੀਂ ਉਹਨਾਂ ਕੋਲ ਖਤਰੇ ਵਾਲੀ ਗੱਲ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਯਾਰ ਆ ਡੁੱਬ ਜੂਗਾ ਤੇ ਕੀ ਹੋਊਗਾ, ਵੇਖੀ ਜਾਊ ਜੋ ਹੋਊ।
ਇੱਥੇ ਪਤਾ ਕੀ ਚੱਕਰ ਆ, ਆ ਮੇਨ ਸੜਕ ਤੇ ਚੱਲ ਜਾਓ ਤੁਸੀਂ। ਇੱਥੇ ਮੈਂ ਹੁਣੇ ਆਇਆ ਉਧਰੋਂ ਨਿਕਲ ਕੇ, ਮੈਂ ਉੱਥੇ ਆਪਣੇ ਪ੍ਰਾਹੁਣੇ ਨਾਲ ਇਹੋ ਗੱਲਾਂ ਚੱਲਣ ਡੀਆਂ ਸੀ। ਮੈਂ ਕਿਹਾ ਭਾਜੀ ਇੱਥੇ ਪਾਣੀ ਕਾਹਦਾ ਆ ਗਿਆ, ਤਮਾਸ਼ਾ ਬਣ ਗਿਆ। ਸੰਗਤ ਬਾਹਰੋਂ ਸੇਵਾ ਕਰਨ ਡਈ ਆ ਤੇ ਸਾਡੇ ਜਿਹੜੇ ਲੋਕ ਆ ਨੇ ਆ ਪੰਜਾਂ ਸੱਤਾਂ ਦਸਾਂ ਪਿੰਡਾਂ ਵਾਲੇ, ਇਹਨਾਂ ਨੂੰ ਭੁੱਖ ਬਹੁਤੀ ਲੱਗਣ ਡਈ ਆ।
ਹਾਂਜੀ ਹਾਂਜੀ।
ਇੱਥੇ ਹੁਣ ਮੈਂ ਖਲੋਤਾ ਤੇ ਹਾਸੇ ਪਿੰਡ ਦਾ ਇੱਕ ਸਿੰਘ ਆਇਆ ਮੇਰੇ ਕੋਲ, ਕਹਿੰਦਾ ਭਾਜੀ ਡੰਗਰਾਂ ਦਾ ਕਿੱਦਾਂ? ਤੇ ਮੈਂ ਯਾਰ ਪੱਠਿਆਂ ਦੀ ਤੰਗੀ ਆ ਸਾਨੂੰ। ਦੋ ਮੈਨੂੰ ਆਂਦਾ ਮੈਂ ਦੋ ਬੋਰੀਆਂ ਭਰ ਕੇ ਲਿਆਉਣਾ, ਦੋ ਮਿੰਟ ਖਲੋ।
ਆ ਵੀ ਜਾਂਦਿਆਂ ਗਾੜੀ ਟਰਾਲੀਆਂ, ਪਾਣੀ ਲੱਦਿਆ ਅੱਜ ਪੂਰਾ ਪੂਰਾ ਵੀਰਾਂ ਨੇ।
ਆਓ ਘਰਾਂ ਨਹੀਂ ਬਣੀ।
ਆ ਮਾਲ ਲੱਦਣ ਜਾਣ ਡਿਆ।
ਪਾਣੀ ਜਾਣ ਡਿਆ, ਸੇਵਾ ਕਰਨ ਡਿਆ ਲੋਕ ਇੱਥੋਂ। ਇਹ ਇੱਥੇ ਸੜਕ ਦੇ ਵੇਖੋ ਕੀ ਕੁਝ ਗਿਆ। ਗਾਹ ਮੇਨ ਮੇਨ ਸੜਕ ਤੇ ਨਾ ਜਾਇਓ, ਮੇਨ ਸੜਕ ਤੇ ਕਿਤੇ ਨਾ ਜਾਇਓ।
ਆਏ ਆਏ ਕਦੇ ਆਤੇ ਆ।
ਆ ਭਾਈ ਨੇ ਨਾਂ ਲਿਆ ਵਾ ਕੋਠੇ ਪਿੰਡ ਦਾ, ਕੋਠੇ ਪਿੰਡ ਚੱਲ ਜਾਓ, ਉਰਲੇ ਪਾਸੇ ਦੋ ਹਵੇਲੀਆਂ ਪਿੰਡ ਆ, ਰੱਤਾ ਵਾ। ਜਿਹੜੇ ਆ ਪਿੰਡਾਂ ਪਾਣੀ ਦੀ ਹੇਠ ਥੱਲੇ ਆਏ ਨੇ, ਆ ਉਹਨੂੰ ਛਾਲ ਮਾਰੋਗੇ ਤੇ ਥਾਂ ਨੀਵੇਂ ਥਾਂ ਲੱਭਦਾ ਕੱਖ ਨਹੀਂ ਆ। ਹਾਂਜੀ, ਆਹ ਜਿਹੜੀ ਸੜਕ ਬਣੀ ਆ ਨਾ,
ਚਲੋ ਫੇਰ ਅੱਗੇ ਚਲੋ, ਅੱਗੇ ਲਾਓ ਤੇ
ਅਸੀਂ ਜਾ ਕੇ ਖਲੋਨੇ ਜਾ ਕੇ ਗਾੜੀ।
ਏਦਾਂ ਕਰੋ, ਸੇਵਾ ਲੁੱਟਣੀ ਆ ਤਾਂ ਏਦਾਂ ਦੀ ਲੁੱਟੋ।
ਇਦਾਂ ਜਾਣਾ ਭਾਜੀ, ਇਦਾਂ ਹੀ।
ਨਹੀਂ ਨਹੀਂ, ਏਦਾਂ ਹੀ ਬੰਦੇ ਇਸੇ ਕਰਕੇ ਲੈ ਕੇ ਆਏ ਆਪਣੇ
ਸੂਬੇ ਓ ਸੂਬਿਆ, ਇਹ
ਤੁਸੀਂ
ਨਾਲ।
ਇੱਕ ਗੱਲ ਹੋ ਰਿਹਾ, ਜਿੱਥੋਂ ਤੁਹਾਨੂੰ ਨਾ ਪਤਾ ਲੱਗੇਗਾ, ਦੋ ਸਿੰਘ ਆਪਣੇ ਥੱਲੇ ਲਾ ਲਿਓ ਤੇ ਇੱਕ ਸੜਕ ਦੇ ਉਹ ਪਾਸੇ, ਸੜਕਾਂ ਕੋ ਸਿੰਗਲ ਨੇ, ਟਰਾਲੀਆਂ ਮੁੱਲ ਨੂੰ ਜਗ੍ਹਾ ਹੈਗੀਆਂ, ਸਾਰਾ ਕੁਝ ਹੈਗੀਆਂ।
ਖਲੋਣਾ ਨਹੀਂ ਕਿਤੇ ਵੀ।
ਇੱਕ ਸਿੰਘ ਉਹ ਪਾਸੇ ਕਰ ਲਿਓ, ਇੱਕ ਸਿੰਘ ਉਹ ਪਾਸੇ ਕਰ ਲਿਓ, ਵੀ ਟਰੈਕਟਰ ਤਾਂ ਠਾਣਾ ਮਾਸਾ ਹੋਏ, ਸਿੱਧਾ ਸਿੱਧਾ ਲੈਵਲ ਦੇ ਹਿਸਾਬ ਨਾਲ ਸੜਕ ਟਰੈਕਟਰ ਲਈ ਜਾਓ। ਕੋਈ ਸੜਕ ਨਹੀਂ ਟੁੱਟੀ, ਕੋਈ ਗੱਲ ਨਹੀਂ ਬਾਤ ਨਹੀਂ ਹੈਗੀ। ਉਹੋ ਜਿਹੀ ਸੇਵਾ ਕਰੋ, ਲੁੱਟੋ ਸੇਵਾ ਜਿਹੋ ਜਿਹੀ ਲੁੱਟੋ, ਜਿੱਦਾਂ ਤੂੜੀ ਲੈ ਕੇ ਚੱਲੇ ਹੋ
ਇਦਾਂ ਹੀ ਕਰਦੇ ਭਾਜੀ,
ਮੋਟਰਸਾਈਕਲ
ਇਹੋ ਜਿਹਾ ਪੁੰਨ ਖੱਟੋ।
ਤੁਸੀਂ ਰਾਹ 'ਚ ਖਲੋਣਾ ਨਹੀਂ ਕਿਤੇ।
ਜੇ ਜਾਣਾ ਤਾਂ ਦੋ ਤਿੰਨ ਕਿਲੋਮੀਟਰ ਹੀ ਪੈਣਾ, ਕੋਈ ਜ਼ਿਆਦਾ ਨਹੀਂ ਪੈਣਾ।
ਮੋਟਰਸਾਈਕਲ ਡੱਕ ਲਓ ਕਿਤੇ ਤੁਸੀਂ।
ਮੋਟਰਸਾਈਕਲ ਪੈਂਦਾ ਗਾਂਹ ਲਾ ਲਾਂਗੇ ਜਾ ਕੇ ਕਿਤੇ ਲਾਗੇ।
ਜੀ ਉਹ ਮੋਟਰਸਾਈਕਲ ਟਰਾਲੀ 'ਚ ਰੱਖ ਲਈਏ।
ਮੈਂ ਨਾ ਇੱਥੇ ਲਾ ਲਈਏ, ਮੈਂ ਵਧੀਆ ਵਾ, ਜਾਂ ਉੱਥੇ ਲਾ ਦਿੰਨੇ ਆ। ਲਾਗੇ ਲਾ ਲਾਂਗੇ।
ਕਿੱਥੇ?
ਹੈਂ, ਆ ਬੜੀ ਹੈਗੇ ਥਾਂ ਹੈਗਾ।
ਉੱਥੇ ਲਾ ਉਹ ਮੈਂ ਕਿਹਾ ਜਿਹੜੇ ਹਿਸਾਬ ਨਾਲ ਦੱਸਣ ਦੇ ਉੱਤੇ।
ਆ ਜਾਓ।
ਚਲੋ ਫਿਰ। ਹੁਣ ਮੇਰੀ ਗੱਲ ਸੁਣੋ, ਐ ਪਾਸੇ ਆ ਨਾ, ਉਹ ਵੇਖੋ ਆਹ ਪਿੰਡ ਆ, ਆਹ ਪਾਣੀ ਆ ਲੱਭਣ ਡਿਆ, ਇਹ ਸਾਰਾ ਸਾਂਭਿਆ ਤੇ ਇਹਦੇ ਆ ਪਾਸੇ ਪਿੰਡ ਆ ਜਿਹੜਾ, ਉੱਥੇ ਤੱਕ ਹਜੇ ਤੱਕ ਕੋਈ ਬੰਦਾ ਨਹੀਂ ਜਾ ਸਕਦਾ, ਕਿਸ਼ਤੀਆਂ ਜਾਣ ਡੀਆਂ ਨੇ।
ਕਿਸ਼ਤੀ ਵੀ ਉਹ ਜਾਂਦੇ ਆ ਕ- ਪ- ਦੂਜੇ ਆ ਪੱਤਰਕਾਰ ਹੀ ਮਾੜੇ ਮੋਟਾ ਹੀ।
ਪਤਾ ਵੀ ਤਾਂ ਅਸੀਂ ਟਰਾਲੀਆਂ ਨਾਲ ਤਾਂ
ਭਾਜੀ ਉੱਥੇ ਟਰਾਲੀ ਨਹੀਂ ਪਹੁੰਚਣੀ ਤੁਹਾਡੀ, ਤੁਹਾਨੂੰ ਪਤਾ ਹੀ ਨਹੀਂ ਇਹਨਾਂ ਰਾਵਾਂ ਦਾ, ਜਿਹੜੀਆਂ ਚੀਜ਼ਾਂ ਦੇ ਮਤਲਬ ਬੰਦੇ ਫਸੇ ਨੇ।
ਨਾ, ਨਹੀਂ ਪਹੁੰਚਣੀ।
ਇਹ ਇੰਨੇ ਪਾਣੀ ਚ ਤੇ ਨਹੀਂ ਗਾ ਜਾ ਸਕਦੇ।
ਕੱਲ ਨਾ ਕੱਲ ਕੱਲ ਇਦਾਂ ਹੀ ਨਾ ਮੁੰਡਾ ਇੱਕ ਆਇਆ ਇੱਥੋਂ ਇੱਥੋਂ ਲੰਗਰ ਲੈ ਕੇ ਗਿਆ, ਤਿੰਨ ਚਾਰ ਟਰੈਕਟਰ ਹੀ ਭਰੇ।
ਚਲੋ ਜਾਂਦੇ ਆ ਹੁਣ ਗਾੜੀ, ਵੇਖਦੇ ਆ ਹਿਸਾਬ ਕਿਤਾਬ ਜਾ ਕੇ ਗਾੜੀ। ਆਹ ਵੇਖੋ ਜੀ, ਇੱਧਰ ਪਾਣੀ ਪਾਣੀ, ਇੱਧਰਲੇ ਪਾਸੇ ਵੀ ਤੇ ਇੱਧਰ ਵੀ, ਔਰ ਜਿੱਥੇ ਤੱਕ ਨਿਗਾਹ ਜਾਂਦੀ ਆ ਉੱਥੇ ਤੱਕ ਪਾਣੀ ਪਾਣੀ ਆ।
ਫੇਰ ਕੀ ਹੋਇਆ?
ਇਹ ਆਂਦੇ ਜੇ ਥੋੜਾ ਘੱਟ ਆ। ਕੋਠੇ ਵੇਖੋ ਡੁੱਬੇ ਕਿਹੜੇ ਕਿਹੜੇ। ਆਹ ਵੇਖੋ ਜੀ, ਬੰਨ ਟੁੱਟੇ ਵਿੱਚ। ਵੇਖੋ ਉਹਦੀ ਪਾਣੀ ਦਾ ਪਾਣੀ ਰਫਤਾਰ ਤੁਹਾਨੂੰ ਦਿਖਣ ਦੀ ਹੋਣੀ ਹੈ।
ਟਰਾਲੀਆਂ ਆਈਆਂ ਤੂੜੀ ਵਾਲੀਆਂ ਤੇ ਹੁਣ ਇੱਧਰਲੇ ਪਿੰਡ ਜਾਵਾਂਗੇ ਜਿੱਧਰ ਮਤਲਬ ਕਿ ਜ਼ਿਆਦਾ ਪਾਣੀ ਆਇਆ ਵਾ। ਬੰਦਿਆਂ ਨਾਲ ਬਾਹ ਲੈਂਦੇ ਆ ਜਿਨ੍ਹਾਂ ਨੂੰ ਮਤਲਬ ਸੜਕਾਂ ਸੁੜਕਾਂ ਦੀ ਜਾਣਕਾਰੀ ਪੂਰੀ ਆ। ਪਾਣੀ ਕੋ ਵੀ ਜ਼ਿਆਦਾ ਵੇਖੋ, ਤੁਸੀਂ ਵੇਖ ਹੀ ਸਕਦੇ ਆ, ਪਾਣੀ ਬਹੁਤ ਜ਼ਿਆਦਾ, ਸੜਕਾਂ ਸੁੜਕਾਂ ਦਾ ਕੱਖ ਨਹੀਂ ਪਤਾ ਲੱਗਣ ਡਿਆ।
ਇੱਧਰ ਸਾਰਾ ਪਿੱਛੇ ਬੰਨ ਟੁੱਟਾ ਵਾਲਾ ਧੁੱਸੀ ਵਾਲਾ।
ਠੀਕ ਆ।
ਆਹ ਡੇਰੇ ਬਾਬੇ ਨਾਨਕ ਤੋਂ ਸੜਕ ਆਉਂਦੀ ਆ, ਕੋਠਾ ਪਿੰਡ ਇੱਧਰ ਗਾੜੀ।
ਠੀਕ ਆ।
ਪਿੱਛੇ ਪਿੱਛੇ ਰਾਸ਼ਨ ਦੇਈ ਜਾਂਦੇ, ਪਰ ਪਿੰਡਾਂ ਦੇ ਵਿੱਚ ਗਾੜੀ ਕੋਈ ਨਹੀਂ ਪਹੁੰਚਿਆ ਜੀ।
ਹਾਂ, ਠੀਕ ਆ ਜੀ। ਹੁਣ ਆਪਾਂ ਗਾਂਹ
ਅਸੀਂ ਹੁਣ ਪਿੰਡ ਵਾਲਿਆਂ ਦਾ ਨਾਲ ਸਹਿਯੋਗ ਨਾਲ ਜਿੱਥੇ ਜਿੱਥੇ ਸੜਕ ਲੰਘਦੀ ਆ ਉਹਨੂੰ ਨਾਲ ਲੈ ਕੇ ਅੱਗੇ ਆਪਾਂ ਜਾਵਾਂਗੇ। ਦੋ ਟਰਾਲੀਆਂ ਤੂੜੀ ਦੀਆਂ, ਬਾਕੀ ਰਾਸ਼ਨ ਆ। ਹੁਣ ਅੱਗੇ ਪਿੰਡ ਜਾ ਕੇ ਤੁਹਾਨੂੰ ਦਿਖਾਉਂਦੇ ਆ ਗਾੜੀ।
ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਪੂਰਾ ਸੜਕ ਦੇ ਉੱਤੋਂ ਦੀ ਵਗਣ ਡਿਆ ਵਾ। ਇੱਕ ਟਰਾਲੀ ਆਪਣੀ ਉਹ ਆਉਂਦੀ ਆ, ਇੱਕ ਆਪਾਂ ਟਰਾਲੀ ਦੂਜੇ ਲਾਗਲੇ ਪਿੰਡ ਘਲਾਤੀ ਆ। ਝੋਨੇ ਵੇਖੋ ਕਿੱਦਾਂ ਦੇ ਹੋ ਗਏ ਜੇ, ਝੋਨਿਆਂ ਦਾ ਝੋਨਿਆਂ ਦਾ ਰੰਗ ਹੀ ਬਦਲ ਗਿਆ ਵੇਖੋ। ਆਹ ਵੀਰ ਵੀ ਇਸੇ ਪਿੰਡ ਦਾ। ਵੀਰ ਕੀ ਹਿਸਾਬ ਕਿਤਾਬ ਜੇ?
ਵੀਰ ਜੀ ਝੋਨੇ ਸਾਰੇ ਡੁੱਬੇ ਨੇ ਤੇ ਡੰਗਰ ਵੱਛਾ ਵੀ ਸੜਕ ਤੇ ਲੈ ਕੇ ਆਏ ਆ।
ਹਾਂਜੀ, ਠੀਕ ਆ।
ਤੁਹਾਡੀ ਚਲੋ ਸੇਵਾ ਮਹਾਰਾਜ ਦੀ ਕਿਰਪਾ ਦੇਣ ਦੇ ਤੁਸੀਂ ਬਹੁਤ ਵਧੀਆ, ਤੁਹਾਡਾ ਧੰਨਵਾਦ ਆ।
ਹਾਂਜੀ,
ਬਹੁਤ ਇਹਨਾਂ ਬੜਾ ਡੰਗਰ ਵੱਛਾ ਬਾਜਣ ਮਾਲਕ ਮਿਹਰ ਕਰੇ।
ਠੀਕ ਆ।
ਤਿੰਨ ਤਿੰਨ ਬੰਦੇ ਡੂੰਘਾ ਪਾਣੀ ਆਇਆ ਸਾਡੇ।
ਇੱਧਰ ਆ ਵੀਰ
ਇੱਥੇ ਪਾਣੀ ਅੱਗੇ ਵੀ ਆਇਆ ਕਿ ਜਾਂ ਪਹਿਲੀ ਵਾਰ ਆਇਆ?
ਇਹ ਅਠਾਸੀ ਤੋਂ ਬਾਅਦ ਛਿਆਨਵੇਂ ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ। ਇਹ ਤਾਂ ਸਾਨੂੰ ਆ ਮਹਾਰਾਜ ਸੜਕ ਥੋੜ੍ਹੀ ਜਿਹੀ ਬਚਾ ਗਈ ਹੈ, ਨਹੀਂ ਤੇ ਪਿੰਡ ਕਰਾ ਪੂਰਾ ਕਿਨਾਰਾ ਸੀ ਪਾਣੀ ਤੋਂ, ਜਿੰਨਾ ਪਾਣੀ ਛੁੱਟ ਜਾਇਆ।
ਛਿਆਨਵੇਂ ਤੋਂ ਬਾਅਦ ਹੁਣ ਪਾਣੀ ਆਇਆ। ਠੀਕ ਠੀਕ ਆ। ਅੱਗੇ ਟਰਾਲੀ ਆਈ ਕੋਈ ਕੋਈ ਚਾਹ?
ਹਾਂ, ਦੋ ਤਿੰਨ, ਇੱਕ ਦੋ ਗਈ ਇੱਕ ਟਰਾਲੀ ਕੱਲ ਪਰਸੋਂ ਗਈ ਹੈ ਇਹ ਨਵੀਂ ਆਈ।
ਠੀਕ ਆ।
ਆਖਰੀ ਉਹਨੇ ਬਚਾਤਾ ਥੋੜਾ ਜਿਹਾ ਪਿੰਡਾਂ ਪਿੰਡਾਂ ਨੂੰ, ਥੋੜਾ ਪਾਣੀ ਕੱਢ ਕੇ ਗਿਆ ਵਾ।
ਦੇਖੋ ਤੁਸੀਂ ਪਾਣੀ
ਉਹਦਾ ਇੱਥੇ ਪਤਾ ਨਹੀਂ ਲੱਗਣਾ।
ਬਹੁਤ ਜ਼ਿਆਦਾ ਮਾੜੇ ਹਾਲਾਤ ਆ ਡੇਰਾ ਬਾਬਾ ਨਾਨਕ।
ਬੜੇ ਹਾਲਾਤ ਮਾੜੇ।
ਜੀ ਪਿੰਡ ਤੇ ਟਰੈਕਟਰ ਦਾ ਵੇਖੋ ਤੁਸੀਂ ਟਾਇਰ ਕਿੰਨੇ ਕਿੰਨੇ ਡੁੱਬਣ ਦੇ ਜੇ। ਪਿੰਡ ਕੋਠੇ ਆ ਮੇਰਾ, ਡੇਰਾ ਬਾਬਾ ਨਾਨਕ ਵਾਲਾ। ਤੁਸੀਂ ਵੇਖ ਸਕਦੇ ਆ ਪਾਣੀ ਵੇਖੋ ਕੀ ਕਾ ਬਣ ਰਿਹਾ ਇੱਥੇ। ਲਗਾਤਾਰ ਦਸ ਦਿਨ ਹੋ ਗਏ ਆ ਕਿ ਬੱਤੀ ਨਹੀਂ ਆਈ ਇੱਥੇ।
ਉੱਥੇ ਆ ਜਾ ਬਾਬਾ, ਗੁਰਦੁਆਰੇ ਆ ਜਾਓ।
ਘਰਾਂ 'ਚ ਵੜ ਗਿਆ ਲੋਕਾਂ ਦੇ ਪਾਣੀ ਵੇਖੋ। ਉਹਨੂੰ ਕਹਿੰਦੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਜੇ ਉਹ ਹੋਇਆ ਜੇ। ਆਹ ਲਾਗਲੀਆਂ ਪੈਲੀਆਂ ਝੋਨਾ ਵਿਖਾਉਣਾ ਤੁਹਾਨੂੰ, ਝੋਨਾ ਵੇਖੋ। ਆਹ ਸੜਕ ਵਾ ਚੰਗੀ ਭਲੀ, ਸੜਕ ਦਾ ਕੋਈ ਨਾਮੋ ਕੋਈ ਨਾਮੋ ਨਿਸ਼ਾਨ ਨਹੀਂ ਜੇ।
ਪਾਣੀ ਪਾਣੀ ਪੀਣਾ ਪਾਣੀ।
ਇੱਥੇ ਬਹੁਤੇ ਜਾਣੇ ਜਿੰਨਾ ਕੁ ਤੂੜੀ ਹੈਗੀ ਵੀ ਆ ਉਹ ਵੀ ਲਈ ਜਾਂਦੇ ਆ, ਤੇ ਪਿੰਡ ਦੇ ਬੰਦੇ ਮੋਹਤਬਰ ਆ ਜਿਹੜੇ, ਉਹਨਾਂ ਨੂੰ ਫਿਰ ਕਿਹਾ ਵਾ ਕਿ ਗਾੜੀ ਹੋ, ਜਿਹਨੂੰ ਜਿਹਨੂੰ ਤੂੜੀ ਚਾਹੀਦੀ ਆ।
ਓਏ ਆ ਚੋਕਰ ਦੇ ਬੋਰੇ ਆ ਟਰਾਲੀ ਸੁੱਟ ਦੋ, ਆ ਟਰਾਲੀ ਸੁੱਟ ਦੋ ਚੋਕਰ ਦੇ ਬੋਰੇ, ਇੱਥੇ ਨਹੀਂ ਲਾਇਓ।
ਇੱਥੇ ਬਹੁਤਾ ਇਹੋ ਕੰਮ ਹੀ ਚੱਲਣ ਦਿਆ ਵੀ ਕਿ ਜਿੰਨਾ ਕੁ ਹੈਗੀ ਉਹ ਵੀ ਲਈ ਜਾਂਦੇ ਆ, ਤੇ ਜਿਹੜੇ ਲੋੜਵੰਦ ਆ ਮੇਰੇ ਗਰੀਬ ਵੀਰ ਭਰਾ ਉਹ ਫੇਰ ਰਹਿ ਜਾਂਦੇ ਆ।
ਪਿੰਡ ਦੇ ਮੋਹਤਬਾਰ ਜਿੱਦਾਂ ਜਿੱਦਾਂ ਉਹ ਵੀਰ ਸਾਹਮਣੇ ਖਲੋਤਾ ਉਹਦਾ, ਉਹਨੂੰ ਵੀ ਪੁੱਛਿਆ ਕਿ ਬੰਦਾ ਕਿਹਨੂੰ ਕਿਹਨੂੰ ਚਾਹੀਦੀ, ਜਿੱਦਾਂ ਆਪਣੇ ਪਿੰਡ ਦਾ ਪਤਾ ਹੀ ਹੁੰਦਾ ਵੀ ਕਿਹਨੂੰ ਕਿਹਨੂੰ ਤੂੜੀ ਚਾਹੀਦੀ ਆ, ਕੀ ਹਿਸਾਬ ਦਾ ਕਿੱਕੋ ਹੈ ਨਹੀਂ ਆ। ਕਈ ਤਾਂ ਬਹੁਤੇ ਬੰਦੇ ਜਿੱਦਾਂ ਖੁੰਟੀ ਆਖਣ ਦੀ ਜੱਸੇ ਦੇ ਪਾਈ ਬਰਾਂਡੇ 'ਚ, ਇਹ ਇਦਾਂ ਹੀ ਚੱਲਦਾ ਕੰਮ। ਪਿੰਡ ਕੋਠੇ ਆਪਾਂ ਤੂੜੀ ਦੇ ਕੇ ਤੇ ਹੁਣ ਗਾਂਹ ਨੂੰ ਪਾਏ ਆ ਚਾਲੇ। ਇੱਕ ਟਰਾਲੀ ਆਪਣੀ ਤੂੜੀ ਦੀ ਲੱਗ ਗਈ ਆ, ਇੱਕ ਟਰਾਲੀ ਆਪਣੀ ਆ ਉਹ ਗਾੜੀ ਵਿੱਚ ਚੋਖਰ ਵਾ, ਨਾਲ ਹੀ ਤੂੜੀ ਆ। ਤੇ ਤੁਸੀਂ ਪਾਣੀ ਵੇਖ ਸਕਦੇ ਆ। ਤੇ
ਇੱਕ ਟਰਾਲੀ 'ਚ ਸੁਹਾਰੇ ਵੀ ਪਏ ਆ ਚਾਰ।
ਬੱਦਲ ਫੇਰ ਹੋ ਗਿਆ ਵਾ।
ਸਿੰਘ ਭੁੱਖੇ ਵੀ ਹੈਗੇ ਓ।
ਇੱਕ ਟਰਾਲੀ ਦੇ ਸਿੰਘ ਭੁੱਖੇ ਆ, ਉਹ ਕੀ ਆਹ ਬੰਦੇ ਦੀ ਵਜ੍ਹਾ ਦਾ ਕਰਕੇ। ਹੈਡ ਜੀ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਪ੍ਰਧਾਨ ਸਾਹਿਬ ਬੋਲੋ ਕੁਝ। ਇਹਨਾਂ ਨੇ
ਮੁਲਾਕਾਤ ਕਰੋ, ਪੱਤਰਕਾਰ ਬੋਲਣ ਡੇ ਆ।
ਹਾਂ
ਪ੍ਰਧਾਨ ਸਾਹਿਬ
ਇੰਟਰਵਿਊ ਚਾਹ ਨਹੀਂ ਪੀਣ ਗਿਆ ਮਾਮਾ ਜਾਪਦਾ।
ਇਹ ਨਾ ਮੈਂ ਪੀ ਨਹੀਂ ਚਾਹ।
ਚਾਹ ਟਰਾਲੀ ਜਾਈ ਇਹਦੇ ਵਾਸਤੇ, ਆਂਦਾ ਮੈਂ ਪ੍ਰਧਾਨ ਆ ਉੱਥੇ।
ਪ੍ਰਧਾਨ ਵਾ ਇਹ।
ਤੁਸੀਂ ਆਖਣਾ ਲੰਗਾ ਵਾ।
ਉਹ ਆਂਦਾ
ਗਾਂਹ ਕਿਹਨੂੰ ਜਾਣਾ ਹੁਣ?
ਐਨੂੰ ਅਗਲੇ ਪਿੰਡ
ਅਗਲਾ ਪਿੰਡ ਕਿਹੜਾ ਵਾ?
ਜਾ ਕੇ ਪਤਾ ਲੱਗਣਾ ਪਿੰਡ।
ਉਹ ਭਾ ਨੂੰ ਪੁੱਛ ਭਲਾ।
ਵੀਰ ਨੂੰ ਕਹ ਤੂੜੀ ਤਾੜੀ।
ਉਹ ਕਹਿੰਦਾ ਮੈਂ ਹਾਂ ਮਗਰ ਸੁੱਟਾਂਗਾ, ਮੇਰੀ ਡੰਗਰਾਂ ਦੀ ਪਿੰਡ ਵੱਜੀ ਆ।
ਬੱਦਲ ਫੇਰ ਆ ਜਾਣਾ ਵਾ ਤੇ ਪਾਣੀ ਦਾ ਬਹੁਤ ਜ਼ਿਆਦਾ ਕਹਿਰ ਆ। ਆਹ ਵੇਖੋ, ਦੇਖੋ ਲੋਕਾਂ ਨੇ ਡੰਗਰ ਕੁੱਤੇ ਮਤਲਬ ਕਿ ਉੱਤੇ ਬੱਧੇ ਆ। ਕੁਦਰਤ ਦਾ ਕਹਿਰ ਹੀ ਆ। ਪਾਣੀ ਤਾਂ ਪਹਿਲਾਂ ਬਹੁਤ ਸੀ ਤੇ ਬੱਦਲ ਫੇਰ ਬਹੁਤ ਜ਼ਿਆਦਾ ਆ ਗਿਆ ਵਾ ਤੇ ਮੀਂਹ ਫੇਰ ਬਹੁਤ ਜ਼ਿਆਦਾ ਆ ਗਿਆ ਵਾ। ਪਾਣੀ ਇੱਧਰ ਵੇਖੋ ਕਿੰਨਾ ਵਾ ਤੇ ਮੀਂਹ ਵੀ ਬਹੁਤ ਜ਼ਿਆਦਾ ਜੇ। ਤੇ ਬੰਦੇ ਪ੍ਰਸਾਦਾ ਪਾਣੀ ਛਕਿਆ, ਸਵੇਰ ਦਾ ਪ੍ਰਸਾਦਾ ਨਹੀਂ ਛਕਿਆ ਤੇ ਹੁਣ ਛਕ ਕੇ ਚੱਲੇ ਆ ਗਾੜ ਦੇ ਲਾਗਲੇ ਪਿੰਡ। ਚੈੱਕ ਕਰ ਸਕਦੇ ਕਿੰਨੀ ਜੇ
ਮੀਂਹ ਬਹੁਤ ਜ਼ਿਆਦਾ ਆ ਗਿਆ ਜੀ।
ਪਾਣੀ ਵੱਧ ਗਿਆ ਬਹੁਤ ਜ਼ਿਆਦਾ। ਵੇਖੋ ਮੀਂਹ, ਪਾਣੀ ਦੀ ਸਪੀਡ ਵੇਖੋ ਤੁਸੀਂ, ਤੇ ਮੀਂਹ ਵੀ ਬਹੁਤ ਤੇਜ਼ ਆ ਗਿਆ ਜੇ।
ਦਰਿਆ ਹੀ ਬਣਿਆ ਸੜਕ ਗਾੜੀ ਇਹਦੇ।
ਤੁਸੀਂ ਵੇਖ ਸਕਦੇ ਆ ਲੋਕ ਉਹ ਵੇਖੋ ਕਿੱਦਾਂ ਬੈਠੇ ਵਿਚਾਰੇ ਕੋਠਿਆਂ ਤੇ। ਪਾਣੀ ਦਾ ਵੇਖੋ ਤੁਸੀਂ ਵਹਾਅ ਕਿੰਨਾ ਤੇਜ਼ ਆ। ਤੂੜੀ ਲਾਤੀ ਆਪਾਂ ਇੱਥੇ ਥੋੜ੍ਹੀ ਜਿਹੀ ਤੇ ਵੰਡ ਵੀ ਦਿੱਤਾ ਥੋੜ੍ਹਾ ਥੋੜ੍ਹਾ ਜਿੱਦਾਂ ਕਿ ਸਰਦਾ ਬਲਦਾ ਵਾ।
ਪਾ ਲਓ ਪਾ ਲਓ।
ਤੇਰੇ ਤੇਰੇ ਸਾਹਮਣੇ ਹੈ ਸਭ ਕੋ ਅੰਕਲ।
ਉਹ ਤੁਹਾਡੇ ਬੰਦਿਆਂ ਤੇ ਅਸੀਂ ਨਹੀਂ ਆਂਦੇ ਭਰਾਵਾ। ਨਹੀਂ ਨਹੀਂ ਨਹੀਂ, ਅਸੀਂ ਤੇ ਆਂਦੇ ਨਹੀਂ ਆ।
ਹੁਣ ਚੱਲੇ ਆ ਗਾਂਹ ਫਿਰ, ਜਿੱਥੇ ਲੋੜ ਆ ਗਾੜੀ ਚੱਲੇ ਆ। ਆ ਗਾਈਆਂ ਸੜਕ ਦੇ ਉੱਤੇ ਇੱਥੇ ਪਾਉਂਦੇ ਆ ਚੋਖਰ। ਹੁਣ ਝੋਨੇ ਵੇਖੋ ਇੱਧਰ ਕੀ ਹਾਲ ਬਣ ਗਿਆ ਝੋਨਿਆਂ ਦਾ।
ਓ ਇੱਕ ਬੋਰਾ ਦੇ ਦੇ।
ਪਾਣੀ ਥੋੜਾ ਘਟਿਆ।
ਓਏ ਓਏ
ਹਰਿਆ ਗਾੜੀਆਂ ਪਰੇ ਮਾਰਿਆ ਨਾ ਚੋਕਰ ਗਾਓ।
ਬੰਦੇ ਸਾਡੇ ਆਪ ਤੋਂ ਡੈ ਪਏ ਚੋਖਰ ਹੁਣ। ਪਾਓ ਪਾਓ ਚੋਖਰ, ਪੱਠੇ ਗਿੱਲੇ ਜੇ।
ਉਹ ਗਿੱਲੀ ਤੂੜੀ ਕੱਢ ਦੋ।
ਉਹ ਤੂੰ ਮੁੱਛਾਂ ਨੂੰ ਵੱਟ ਦੇਈ ਜਾਂਦਾ ਤੇ ਭੂਆ ਪਿੰਡ ਆਇਆ ਵਾ। ਉਹ ਬਾਲਟਾ ਜਾ, ਉਹ ਬਾਲਟਾ ਫੜ, ਉਹ ਬਾਲਟਾ ਫੜ।
ਲੈ ਗਏ ਬੰਦੇ ਲੁੱਟ ਕੇ ਸੇਵਾ ਸਾਰੀ।
ਨਾ ਨਾ, ਜਿਹੜਾ ਸੜਕ ਤੇ ਜਿਹੜਾ ਜਿਹੜਾ ਸੜਕ ਤੇ ਘਰ ਨਹੀਂ ਕਿਸੇ ਨੂੰ ਦੇਣਾ, ਘਰ ਨਹੀਂ ਦੇਣੀ।
ਸੜਕਾਂ
ਫੀਡ ਵੀ ਏਦਾਂ ਪਾ
ਨਹੀਂ ਨਹੀਂ
ਨਹੀਂ ਨਹੀਂ, ਆ ਤੂੰ ਤੂੜੀ ਬਹੁਤ ਥੋੜੀ ਵਿੱਚ।
ਸਾਰੇ ਖਿਲਾਰ ਤੂੰ, ਸਾਰੇ ਖਿਲਾਰ ਸੁੱਟ ਲੈਣਗੇ ਇੱਕ ਹੋਰ।
ਇੱਕ ਹੋਰ ਸੁੱਟ ਦੇ। ਆਓ ਆ ਗਿਆ, ਚੱਲ ਬਾਲਟਾ ਆ।
ਤੂੜੀ ਇਹਨਾਂ ਨੂੰ ਤੂੜੀ ਅੱਗੇ ਤੂੜੀ
ਉਹ ਪਾਤਾ ਨਾਲ ਹੀ ਚੋਖਰ। ਉਹ ਡੰਗਰ ਭੁੱਖੇ ਕਿੱਦਾਂ ਵੇਖ ਕਿੱਦਾਂ ਖਾਂਦੇ ਡੰਗਰ। ਚਲੋ ਚੱਲੀਏ ਹੁਣ ਆਪਣੀ ਟਰਾਲੀ 'ਚ। ਇਹ ਆ ਡੇਰਾ ਬਾਬਾ ਨਾਨਕ ਜੀ, ਡੇਰੇ ਬਾਬੇ ਨਾਨਕ ਦੇ ਆਹ ਹਾਲਾਤ ਜੇ। ਡੰਗਰ ਲੋਕਾਂ ਨੇ ਆ ਸੜਕਾਂ ਤੇ ਲੈਣ ਤੇ ਆ। ਤੇ ਆਪਣਾ ਸਮਾਨ ਤੂੜੀ ਵੀ ਲੱਥ ਗਈ ਆ, ਜਿਹੜਾ ਪ੍ਰਸਾਦਾ ਪਾਣੀ ਲਿਆਂਦਾ ਸੀ ਉਹ ਵੀ ਵਰਤਾਤਾ ਵਾ। ਤੇ ਹੁਣ ਚੱਲੇ ਆਪਾਂ ਪਿੰਡ ਨੂੰ। ਇੱਧਰ ਵੇਖੋ ਪਾਣੀ ਦਾ ਵਹਾਅ।
ਕਾਲ ਪੈਣ ਡਿਆ ਭੈਣ ਚੋ, ਏਡੇ ਜ਼ੋਰ ਨਾਲ ਪਾਣੀ ਡਿਆ ਵਾ।
ਨਹਿਰ ਨਾਲੋਂ ਜ਼ਿਆਦਾ ਸਪੀਡ
ਨਹਿਰ ਨਾਲੋਂ ਜ਼ਿਆਦਾ ਸਪੀਡ ਆ। ਵੀਡੀਓ 'ਚ ਭਾਵੇਂ ਥੋੜਾ ਘੱਟ ਦਿਖਦਾ ਹੋਵੇ, ਪਰ ਉਦਾਂ ਬਹੁਤ ਤੇਜ਼ ਜੇ ਪਾਣੀ।
ਠੋਕਰ ਠੋਕਰ ਨਾਲ ਜ਼ਿਆਦਾ ਸਪੀਡ ਆ। ਆਹ ਨਿਕਾਲ ਕਰਨ ਇੱਥੇ ਉਠਾ ਓਏ।
ਵੇਖੋ ਜੀ ਪਾਣੀ ਜਾਂਦਾ। ਉਹ ਉਥੇ ਗੁੱਜਰਾ ਮੇਰੇ ਵੀਰ। ਟਰਾਲੀਆਂ ਆਪਣੀਆਂ ਪਹਿਲਾਂ ਪਹੁੰਚ ਗਈਆਂ ਵਾ, ਦੋ ਉੱਥੇ ਤੂੜੀ ਵਾਲੀਆਂ ਤੇ ਇੱਕ ਟਰਾਲੀ ਆਪਾਂ ਰਹਿਣ ਦੀ ਉੱਥੇ ਹੀ। ਤੇ ਉਹ ਹੁਣ ਪਾਣੀ ਲੈ ਕੇ ਚੱਲੇ ਉਹਨਾਂ ਗੁੱਜਰਾਂ ਵੀਰਾਂ ਨੂੰ। ਆਹ ਵੀਰਾਂ ਨੂੰ ਇੱਥੇ ਡੰਗਰਾਂ ਡੁੰਗਰਾਂ ਨੂੰ ਲਿਆਂਦੀ ਆ ਤੂੜੀ ਪਾਉਣ ਲਈ। ਚੋਖਰ ਚਾਖਰ ਉਹ ਵੀ ਸਭ ਕੁਝ ਲਾ ਦੇਣਾ ਇੱਥੇ ਹੀ। ਤੇ ਪਾਣੀ ਆ, ਇਹ ਵੀ ਇਹਨਾਂ ਵੀਰਾਂ ਨੂੰ ਦੇ ਦੇਣਾ ਲੋੜਵੰਦਾਂ ਨੂੰ। ਆ ਪਾਣੀ ਪੂਣੀ ਫੜਾ ਦਿਓ ਇਹਨਾਂ ਨੂੰ ਸਾਰਾ। ਲੈ ਫੜ, ਲੈ ਫੜ ਲਾ।
ਬੋਤਲ ਲੈਣੀ ਆ?
ਲਓ ਜੀ, ਪਿੰਡ ਨੂੰ ਚੱਲ ਜੇ ਲੱਗੇ ਆ, ਪਾਤੇ ਆ ਚਾਲੇ ਆਪਾਂ। ਤੇ ਹਨੇਰਾ ਵੀ ਥੋੜ੍ਹਾ ਥੋੜ੍ਹਾ ਹੋਈ ਜਾਂਦਾ ਵਾ, ਲਾਈਟਾਂ ਲੱਗ ਗਈਆਂ ਥੋੜ੍ਹੀਆਂ ਥੋੜ੍ਹੀਆਂ। ਤੇ ਪਿੰਡ ਜਾਂਦੇ ਜਾਂਦਿਆਂ ਤੱਕ ਪੂਰਾ ਹਨੇਰਾ ਹੋ ਜਾਣਾ। ਸੜਕ ਸੁੜਕ ਵੀ ਗਾੜੀ ਟੁੱਟੀ ਆ ਤੇ ਜਾਣਾ ਵੀ ਹਿਸਾਬ ਨਾਲ ਹੀ ਪੈਣਾ।
ਲਓ ਜੀ, ਪਿੰਡ ਆਪਣੇ ਪਹੁੰਚ ਗਏ ਆ। ਹੋ ਤੇ ਹਨੇਰਾ ਹੀ ਗਿਆ ਉਦਾਂ। ਮਿਲਦੇ ਆ ਫੇਰ ਹੁਣ ਨਵੇਂ ਬਲੌਗ 'ਚ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।